ਤੁਸ ਤੁਹਾਡਾ ਕੀ ਬਿਲੀਵ ਹੁੰਦਾ ਕਿ ਬੰਦਾ ਕ੍ਰਿਮੀਨਲ ਕਿਉਂ ਬਣਦਾ ਹੈ? ਧੀਰਜ ਜੀ, ਤੁਸੀਂ ਤਾਂ ਤੁਹਾਡਾ ਤਾਂ ਕੰਮ ਹੋ ਗਿਆ ਸੀ ਵਾਰਨਿੰਗ ਦੇ ਵਿੱਚ, ਤੁਸੀਂ ਹੁਣ ਫੇਰ ਆਏ ਹੋ, ਸੋ ਇਹਦਾ ਰਾਜ਼ ਦੱਸੋ।
ਦੁਬਾਰਾ ਜ਼ਿੰਦਾ ਕਿਵੇਂ ਹੋ ਗਿਆ, ਇਹ ਤੁਸੀਂ ਗਿੱਪੀ ਵੀਰ ਨੂੰ ਪੁੱਛੋ, ਉਹਨਾਂ ਕੋਲ ਕਿਹੜੀ ਗਿੱਦੜ ਸਿੰਗੀ ਹੈਗੀ ਆ।
ਹਾਂਜੀ, ਮੇਰਾ ਕਰੈਕਟਰ ਰਾਣਾ ਅ, ਬਹੁਤ ਐਗਰੈਸਿਵ ਟੌਰ ਵਾਲਾ ਗੈਂਗਸਟਰ ਆ, ਸੋ ਬਦਲੇ ਲੈਣ ਆਇਆ ਵਾ। ਚਣੇ ਚਬਾਉਣ ਆਇਆ।
ਔਰ ਤਾਂ ਤੁਹਾਡੀ ਹੁਣ ਵੀ ਹੈਗੀ ਹੈ ਉਦਾਂ ਹੀ ਗੈਂਗਸਟਰ।
ਹੁਣ ਤਾਂ ਜੀਪਾਂ ਜੂਪਾਂ ਹੈਗੀਆਂ ਨੇ, ਹਾਂ, ਰਫਲਾਂ ਰੁਫਲਾਂ ਤੁਸੀਂ ਬੰਬੇ ਤੋਂ ਸਪੈਸ਼ਲ ਆਈਆਂ ਨੇ।
ਮੁੰਡਿਆਂ ਦੀ ਬਹੁਤ ਜ਼ਿਆਦਾ ਆਬਸੈਸ਼ਨ ਹੁੰਦੀ ਹੈ ਬੀਅਰਡ ਨਾਲ ਕਿ ਨਹੀਂ, ਸਾਡੀ ਦਾੜੀ ਨਾ ਮਤਲਬ ਅ, ਬੜੀ ਇੰਪੋਰਟੈਂਟ ਹੁੰਦੀ ਹੈ ਇੱਕ ਮੁੰਡਿਆਂ।
ਵਾਲ ਕਟਵਾਉਣੇ ਆ, ਵਾਲ ਰੱਖਣੇ ਆ, ਫਿਲਮ ਮੇਕਿੰਗ 'ਚ ਮੈਂ ਨਹੀਂ ਸੋਚਦਾ। ਟਿਕਟੌਕ ਰਾਤੋਂ ਰਾਤ ਬੰਦ ਹੋ ਗਈ, ਕੱਲ੍ਹ ਨੂੰ ਰਾਤੋਂ ਰਾਤ ਇੰਸਟਾ ਬੰਦ ਹੋ ਜੇ, Facebook ਬੰਦ ਹੋ ਜੇ, ਤੁਹਾਡੀ ਜਿਹੜੀ I D ਆ ਨਾ, ਤੁਹਾਡੇ ਕੰਮ ਦੀ I D, ਉਹ ਬਹੁਤ ਇੰਪੋਰਟੈਂਟ ਆ।
ਕਰੈਕਟਰ ਦਾ ਔਰਾ ਵੱਡਾ ਹੋਣਾ ਚਾਹੀਦਾ, ਪਰ ਡਿਊਰੇਸ਼ਨ ਛੋਟੀ ਹੋਵੇ।
ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ। ਡੇਲੀ ਪੋਸਟ ਪੰਜਾਬੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਜਸਵੀਰ ਕੌਰ ਸਵਾਗਤ ਕਰਦੀ ਹਾਂ। ਸੋ ਜਿਸ ਫਿਲਮ ਦੀ ਸਭ ਤੋਂ ਜ਼ਿਆਦਾ ਵੇਟ ਸੀ, ਉਹ ਫਾਈਨਲੀ ਹੁਣ ਰਿਲੀਜ਼ ਹੋਣ ਵਾਲੀ ਹੈ ਦੋ ਫੈਬਰੂਰੀ ਨੂੰ, that is Warning two. So star cast ਮੇਰੇ ਨਾਲ ਹੈ Dheeraj Kumar ਜੀ and jaggi singh ਜੀ। ਬਹੁਤ ਬਹੁਤ ਸਵਾਗਤ ਹੈ ਡੇਲੀ ਪੋਸਟ।
Thank you ਜੀ, thank you.
ਸਤਿ ਸ਼੍ਰੀ ਅਕਾਲ।
ਜੀ। ਸੋ ਮੈਂ ਤੁਹਾਨੂੰ ਪੁੱਛੂੰਗੀ ਧੀਰਜ ਜੀ, ਤੁਸੀਂ ਤਾਂ ਤੁਹਾਡਾ ਤਾਂ ਕੰਮ ਹੋ ਗਿਆ ਸੀ ਵਾਰਨਿੰਗ ਦੇ ਵਿੱਚ, ਤੁਸੀਂ ਹੁਣ ਫੇਰ ਆਏ ਹੋ, ਸੋ ਇਹਦਾ ਰਾਜ਼ ਦੱਸੋ ਕਿ ਹੁਣ ਵਿਊਅਰਸ ਨੂੰ ਤੁਸੀਂ ਕਿਸ ਰੋਲ ਦੇ ਵਿੱਚ ਦਿਖੋਗੇ?
ਮੇਰੇ ਕਰੈਕਟਰ ਦਾ ਨਾਮ ਕੀਪਾ, ਤਾਂ ਦੁਬਾਰਾ ਜ਼ਿੰਦਾ ਕਿਵੇਂ ਹੋ ਗਿਆ, ਇਹ ਤੁਸੀਂ ਗਿੱਪੀ ਵੀਰ ਨੂੰ ਪੁੱਛੋ, ਉਹਨਾਂ ਕੋਲ ਕਿਹੜੀ ਗਿੱਦੜ ਸਿੰਗੀ ਹੈਗੀ ਆ, ਉਹਨਾਂ ਨੇ ਕੀ ਉਹ ਸਭ ਕੁਝ ਉਹਨਾਂ ਦਾ ਸੋਚਿਆ, ਡਿਜ਼ਾਈਨ, ਛਿੰਦੇ ਦਾ ਮਰਨਾ, ਕੀਪੇ ਦਾ ਆਉਣਾ, ਇੱਕ ਹੀ ਐਕਟਰ ਇਹਨੂੰ ਪਲੇਅ ਕਰੂਗਾ, ਸਾਰਾ ਕੁਝ ਉਹਨਾਂ ਦੇ ਦਿਮਾਗ 'ਚ ਹੈਗਾ ਸੀ। ਉਹ ਫਿਰ ਹੌਲੀ ਹੌਲੀ ਦੱਸਦੇ ਆ। ਜਿਵੇਂ ਅੱਜ ਟੀਜ਼ਰ ਆਇਆ ਤਾਂ ਇਹ ਦੱਸ ਪਹਿਲਾਂ ਰਿਵੀਲ ਨਹੀਂ ਕਰਨਾ ਸੀ ਕਰੈਕਟਰ, ਸਿੱਧਾ ਸਿਨੇਮਿਆਂ 'ਚ ਰਿਵੀਲ ਕਰਨਾ ਸੀ। ਤਾਂ ਉਹ ਫਿਰ ਮੈਨੂੰ ਪਰਸੋਂ ਦੱਸਿਆ ਵੀਰੇ ਨੇ ਕਿ ਆਪਾਂ ਟੀਜ਼ਰ ਪਾ ਰਹੇ ਹਾਂ, ਕੀਪੇ ਨੂੰ ਰਿਵੀਲ ਕਰ ਰਹੇ ਹਾਂ। ਤਾਂ ਸਭ ਕੁਛ ਉਹ ਮਾਸਟਰ ਮਾਈਂਡ ਚੱਲਦਾ ਉਹਨਾਂ ਦਾ ਸਾਰਾ।
ਸੋ ਜਿਵੇਂ ਮਾਸਟਰਮਾਈਂਡ ਦੀ ਅਗਰ ਮਾਈਂਡ ਦੀ ਗੱਲ ਕਰੀ, ਜਿਵੇਂ ਤੁਸੀਂ ਕਿਹਾ ਕਿ ਪਹਿਲਾਂ ਨਾ ਫਾਈਨਲ ਨਹੀਂ ਸੀ ਕਿ ਰਿਵੀਲ ਕਰਨਾ ਹੈ, ਤੁਹਾਨੂੰ ਲੱਗਦਾ ਹੈ ਅਗਰ ਰਿਵੀਲ ਰਿਵੀਲ ਕਰਕੇ ਸ਼ਾਇਦ ਵਿਊਅਰਸ ਨੂੰ ਜ਼ਿਆਦਾ ਤੁਸੀਂ ਕਨੈਕਟ ਕਰ ਸਕਦੇ ਹੋ ਫਿਲਮ ਦੇ ਨਾਲ?
ਹਾਂ, ਮੈਂ ਹੁਣ ਦੇਖੋ, ਮੈਂ ਮੈਂ ਸੋਚਿਆ ਸੀ ਕਿ ਸਿੱਧਾ ਸਿਨੇਮੇ 'ਚ ਦੇਖਦੇ, ਬਟ ਗਿੱਪੀ ਵੀਰੇ ਨੇ ਜੋ ਸੋਚਿਆ ਹੋਇਆ ਸੀ ਉਹ ਮੈਨੂੰ ਅੱਜ ਜਦੋਂ ਮੈਂ ਟੀਜ਼ਰ ਅਪਲੋਡ ਕੀਤਾ ਸੋਸ਼ਲ ਨੈਟਵਰਕ 'ਤੇ ਤਾਂ ਮੈਨੂੰ ਤਾਂ ਪਤਾ ਲੱਗਿਆ ਆਡੀਅੰਸ ਜ਼ਿਆਦਾ ਕਨੈਕਟ ਹੋਈ, ਉਹ ਜ਼ਿਆਦਾ ਐਕਸਾਈਟਮੈਂਟ ਉਹਨਾਂ ਦੀ ਵਧੀ। ਤਾਂ ਉਹ ਮੈਨੂੰ ਲੱਗਦਾ ਕਿ ਵੀਰਾ ਐਕਸਪੀਰੀਅੰਸ ਨੇ, ਉਹਨਾਂ ਨੂੰ ਜ਼ਿਆਦਾ ਉਸ ਚੀਜ਼ ਦਾ ਪਤਾ ਹੈ। ਐਜ਼ ਐਨ ਐਕਟਰ ਕਈ ਵਾਰੀ ਤੁਹਾਨੂੰ ਲੱਗਦਾ ਹੁੰਦਾ ਕਿ ਤੁਸੀਂ ਹੋਰ ਸੋਚ ਰਹੇ ਹੁੰਦੇ ਹੋ, ਪਰ ਕੋਈ ਦੂਸਰਾ ਮੈਨੂੰ ਲੱਗਦਾ ਕਿ ਤੁਹਾਡੇ ਬਾਰੇ ਜ਼ਿਆਦਾ ਵਧੀਆ ਦੱਸ ਸਕਦਾ ਤੁਹਾਨੂੰ।
ਹਾਂ, ਸੋ ਜੱਗੀ ਜੀ, ਤੁਹਾਡਾ ਹੁਣ ਕਰੈਕਟਰ ਇਸ ਫਿਲਮ ਵਿੱਚ ਇੰਟਰੋਡਿਊਸ ਹੋਇਆ, ਵਾਰਨਿੰਗ ਵਿੱਚ ਤੁਸੀਂ ਨਹੀਂ ਸੀ, ਤੁਹਾਡਾ ਹੁਣ ਇਹਦੇ ਵਿੱਚ ਡੈਬਿਊ ਹੋ ਰਿਹਾ ਕਹਿਣ ਦਾ ਮਤਲਬ ਵਾਰਨਿੰਗ ਟੂ ਦੇ ਲਈ। ਸੋ ਕਿਵੇਂ ਦਾ ਐਕਸਪੀਰੀਅੰਸ ਰਿਹਾ ਐਂਡ ਤੁਹਾਡਾ ਕਰੈਕਟਰ ਕੀ ਸਾਨੂੰ ਡਿਫਰੈਂਟ ਦੇਖਣ ਨੂੰ ਮਿਲੂਗਾ?
ਹਾਂਜੀ, ਮੇਰਾ ਕਰੈਕਟਰ ਰਾਣਾ ਅ, ਬਹੁਤ ਐਗਰੈਸਿਵ ਟੌਰ ਵਾਲਾ ਗੈਂਗਸਟਰ ਆ, ਸੋ ਬਦਲੇ ਲੈਣ ਆਇਆ ਵਾ। ਚਣੇ ਚਬਾਉਣ ਆਇਆ।
ਔਰ ਤਾਂ ਤੁਹਾਡੀ ਹੁਣ ਵੀ ਹੈਗੀ ਹੈ ਉਦਾਂ ਹੀ ਗੈਂਗਸਟਰ।
ਮੈਂ ਅੱਜ ਅਸੀਂ ਪਲਾਨ ਕਰਕੇ ਆਏ ਸੀ, ਮੈਂ ਕਿਹਾ ਥੋੜ੍ਹਾ ਜਿਹਾ ਕਰੈਕਟਰ ਦੇ ਅਕੋਰਡਿੰਗ ਆਪਾਂ ਚੱਲਦੇ ਹਾਂ। ਹਾਂ, ਉਹ ਫਿਰ ਰਾਣਾ ਦੀ ਫੀਲਿੰਗ ਜੀ ਆਊਗੀ ਨਾ ਟੀਵੀ ਤੇ। ਹਾਂਜੀ, ਤੇ ਹਾਂਜੀ, ਦ- ਦੱਸਿਓ ਕੀ ਕੁਐਸਚਨ ਸੀ? ਸੌਰੀ।
ਮੈਂ ਮੈਂ ਉਹੀ ਕਹਿ ਰਹੀ ਹਾਂ ਕਿ ਜਿੱਦਾਂ ਤੁਸੀਂ ਅੱਜ ਲੁੱਕ ਬਣ ਕੇ ਆਈ ਹੈ, ਕਿ ਇਦਾਂ ਦੀ ਟੋਰੀ ਲੁੱਕ ਸਾਨੂੰ ਫਿਲਮ ਦੇ ਵਿੱਚ ਦੇਖਣ ਨੂੰ ਮਿਲੂ?
ਹਾਂਜੀ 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 ਡਿਟੋ ਇਹੀ। ਹੁਣ ਤਾਂ ਜੀਪਾਂ ਜੂਪਾਂ ਹੈਗੀਆਂ ਨੇ, ਹਾਂ, ਰਫਲਾਂ ਰੁਫਲਾਂ ਤੁਸੀਂ ਬੰਬੇ ਤੋਂ ਸਪੈਸ਼ਲ ਆਈਆਂ ਨੇ। ਹਾਂ, ਉਹ ਤੁਹਾਨੂੰ ਹਾਂ ਤੁਹਾਨੂੰ ਉਹ ਵੀ ਦੇਖਣ ਨੂੰ ਮਿਲੇਗੀਆਂ। ਸੋ ਐਕਸਪੀਰੀਅੰਸ ਤਾਂ ਬਹੁਤ ਜ਼ਿਆਦਾ ਵਧੀਆ ਸੀ। It's a blessing ਇੱਦਾਂ ਦੀ ਵੱਡੀ ਫਰੈਂਚਾਈਜ਼ ਨਾਲ ਜੁੜਨਾ, ਇੰਨੇ ਵਧੀਆ ਸਟਾਰ ਕਾਸਟ ਆ, ਇੰਨਾ ਸਿੱਖਣ ਨੂੰ ਮਿਲਦਾ ਵਾ, ਇੰਨੇ ਨਵੇਂ ਲੋਕ ਵੀ ਜੁੜੇ ਆ, ਬਲਜੀਤ ਭਾਜੀ ਜੁੜੇ ਆ, ਰਾਹੁਲ ਦੇਵ ਜੀ, Jasmine, you know she is playing the lead, ਤੇ ਧੀਰਜ, then ਰਾਜ ਬਾਈ, ਰਾਜ ਝਿੰਜਰ। ਹਾਂਜੀ, so you know like Dheeraj ji the connection ਬਹੁਤ ਜ਼ਿਆਦਾ ਸੀਗਾ ਵਿਦ ਥੀਏਟਰ, ਤੇ ਹੁਣ ਥੀਏਟਰ ਵਾਲੇ ਬੰਦੇ ਜੁੜੇ ਹੋਏ ਨੇ ਐਂਡ then ਨਵੀਂ ਓਪਰਚੁਨਿਟੀਆਂ ਮਿਲ ਰਹੀਆਂ ਨੇ। ਸੋ ਫਰੈਂਚਾਈਜ਼ ਇੱਦਾਂ ਦੀ ਆਉਣੀ ਚਾਹੀਦੀਆਂ ਨੇ and then I think everybody, ਜਿਹੜੇ ਹੋਰ ਪ੍ਰੋਡਕਸ਼ਨ ਹਾਊਸਸ ਹੈਗੇ ਆ, ਉਹਨਾਂ ਨੂੰ ਵੀ ਇਹ ਚੀਜ਼ਾਂ ਤੇ ਗੌਰ ਕਰਨਾ ਚਾਹੀਦਾ ਵੀ ਕੁਆਲਿਟੀ ਮੈਟਰਸ, ਕੁਆਂਟੀਟੀ ਥੋੜ੍ਹਾ ਜਿਹਾ ਘੱਟ ਸੋਚੀਏ।
ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ?
ਮੈਂ ਜਗਰਾਵਾਂ ਤੋਂ।
ਤੁਹਾਡਾ ਐਕਸੈਂਟ
ਤੇ ਮੈਂ ਰਹਿਣਾ ਅਮਰੀਕਾ ਮਾ, ਬਟ ਮੈਂ ਫਿਫਟੀ ਫਿਫਟੀ ਆ, ਮੈਂ ਫਿਫਟੀ ਫਿਫਟੀ ਆ।
ਤਾਂ ਉਹੀ ਮੈਂ ਮੈਂ ਕਿਹਾ ਐਕਸੈਂਟ ਥੋੜਾ ਜਿਹਾ ਡਿਫਰੈਂਟ ਹੈ ਤੁਹਾਡਾ, ਤਾਂ ਮੈਂ ਪੁੱਛਿਆ ਤੁਹਾਡਾ।
ਨਹੀਂ ਨਹੀਂ, ਐਕਸੈਂਟ ਤਾਂ ਚਲੋ, ਹਾਂ ਹਾਂ, ਨਹੀਂ, ਫਿਰ ਜਗਰਾਵਾਂ ਵਾਲਾ ਵੀ ਕੱਢ ਕੇ ਸੁਣਾ ਦਿੰਦੇ ਤੁਹਾਨੂੰ।
ਫਿਰ ਐਕਟਰ ਬੰਦੇ ਦੀ ਪਛਾਣ ਹੀ ਹੁੰਦੀ ਹੈ।
ਉਹ ਡਿਫਰੈਂਟ ਹੈ ਜੀ। ਲਾਈਕ ਉਹ ਤਾਂ ਹੁਣ ਕੀ ਹੈ ਵੀ ਹੁਣ ਜਿੱਦਾਂ ਦਾ ਹੁਣ ਚੱਲ ਰਿਹਾ ਡੇਲੀ ਸਕੇਜੂਲ, ਜਿੱਦਾਂ ਦੀ ਬੋਲ ਬਾਣੀ ਹੋ ਗਈ, ਤੇ ਹੋਪਫੁਲੀ ਚੰਗਾ ਹੀ ਲੱਗਿਆ ਹੋਵੇ ਸਾਰਿਆਂ ਨੂੰ।
ਸੋ ਗਿੱਪੀ ਬਾਈ ਨਾਲ ਤੁਹਾਡਾ ਬੌਂਡ ਕਿੱਦਾਂ ਦਾ? Because ਜਿੱਥੇ ਤੱਕ ਸਾਨੂੰ ਅ, ਪਤਾ ਹੈ ਕਿ ਤੁਸੀਂ ਜਿੰਨੇ ਵੀ ਪ੍ਰੋਜੈਕਟਸ ਕੀਤੇ ਹੈ, ਜ਼ਿ- ਜ਼ਿਆਦਾ ਭਾਜੀ ਨਾਲ ਕੀਤੇ ਹੈ ਬਾਈ ਨਾਲ, ਐਂਡ ਕਿੱਦਾਂ ਦਾ ਬੌਂਡ ਹੈ, ਕਿਹੋ ਜਿਹਾ ਤੁਸੀਂ ਕਨੈਕਸ਼ਨ ਫੀਲ ਕਰਦੇ ਹੋ ਦੋਵੇਂ?
ਹਾਂਜੀ ਹਾਂਜੀ, he is a big brother of mine, so ਵੱਡੇ ਭਰਾਵਾਂ ਤੇ you know he is like a father figure to me. ਮੈਨੂੰ ਝਿੜਕ ਦੇਣ ਹਨਾ, ਕੁੱਟ ਲੈਣ, ਜੋ ਮਰਜ਼ੀ ਕਰਨ, ਕੋਈ ਆਪਾਂ ਨੂੰ you know ਉਹਨਾਂ ਦੀ ਕ੍ਰਿਟਿਸਿਜ਼ਮ ਸਿਰ ਮੱਥੇ, and then you know guide ਕਰਦੇ ਨੇ, ਪਾਲਿਸ਼ ਕਰਦੇ ਨੇ। So he looks after me and then ਸਾਡਾ ਤਾਂ you know ਰਿਸ਼ਤਾ ਹੰਬਲ ਦੇ ਨਾਲ ਹੀ ਹੈ, ਤੇ ਅਮ, ਅਸੀਂ ਪਹਿਲਾਂ ਕੰਮ ਵੀ ਇਕੱਠੇ ਨੇ ਬਹੁਤ ਕੀਤਾ ਹੋਇਆ ਪ੍ਰੋਡਕਸ਼ਨ ਦੇ ਵਿੱਚ, but you know when it comes to his dedication towards ਵੀ ਅਸੀਂ ਅਮ, ਸਫਲ ਰਹੀਏ ਜਾਂ you know ਆਪਦਾ ਕੰਮ ਵਧੀਆ ਕਰੀਏ, ਸੋ you know ਲੋਇਲਟੀ ਤਾਂ ਭਰਾ ਦੀ ਪੂਰੀ ਹੈ।
ਆ ਸੋ ਧੀਰਜ ਭਾਜੀ, ਅ, ਤੁਹਾਡੀ ਨਾ ਲੁੱਕ ਅਸੀਂ ਜਿਵੇਂ ਵਾਰਨਿੰਗ ਵਿੱਚ ਦੇਖੀ ਤਾਂ ਆਬਵੀਅਸਲੀ ਬੀਅਰਡ ਦੇ ਨਾਲ ਸੀ, ਜੋ ਮਤਲਬ ਨਾ ਮੁੰਡਿਆਂ ਦੀ ਬਹੁਤ ਜ਼ਿਆਦਾ ਆਬਸੈਸ਼ਨ ਹੁੰਦੀ ਹੈ ਬੀਅਰਡ ਨਾਲ ਕਿ ਨਹੀਂ, ਸਾਡੀ ਦਾੜ੍ਹੀ ਨਾ ਮਤਲਬ ਅ, ਬੜੀ ਇੰਪੋਰਟੈਂਟ ਹੁੰਦੀ ਹੈ ਇੱਕ ਮੁੰਡਿਆਂ ਲਈ, ਜਿਵੇਂ ਸਾਡੀ ਕੁੜੀਆਂ ਲਈ ਵਾਲ, ਮੇਕਅਪ ਬਹੁਤ ਇੰਪੋਰਟੈਂਟ ਹੈ, ਤਾਂ ਮੈਨੂੰ ਇੱਦਾਂ ਲੱਗਦਾ ਕਿ ਉਹ ਮੇਲਸ ਦੇ ਲਈ ਉਹ ਬੜੀ ਇੰਪੋਰਟੈਂਟ ਚੀਜ਼ ਹੈ, ਜੋ ਤੁਸੀਂ ਇੱਥੇ ਇੱਕ ਲੈਟ ਗੋ ਕੀਤੀ, ਤੁਹਾਡਾ ਕੈਰੈਕਟਰ ਦੀ ਉਹ ਮੰਗ ਹੋਣੀ ਹੈ, ਤਾਂ ਉਹ ਕਿ ਗਿੱਪੀ ਬਾਈ 'ਤੇ ਭਰੋਸਾ ਕੀਤਾ ਕਿ ਹਾਂ ਅਗਰ ਉਹਨਾਂ ਨੇ ਕਿਹਾ, ਜਾਂ ਥੋੜ੍ਹਾ ਜਿਹਾ ਇੱਕ ਥੋੜ੍ਹਾ ਹਿਚਕਿਚਾਹਟ ਹੋਈ ਸੀ ਤੁਹਾਨੂੰ?
ਨਹੀਂ ਨਹੀਂ, ਕੋਈ ਨਹੀਂ, ਉਹਨਾਂ 'ਤੇ ਭਰੋਸਾ ਹੁੰਦਾ ਮੈਨੂੰ। ਜਦੋਂ ਫਿਲਮ ਮੇਕਿੰਗ 'ਚ ਮੈਂ ਕੁਛ ਵੀ ਲੁੱਕ ਰੱਖ ਸਕਦਾ, ਜੋ ਰਿਕੁਆਇਰਮੈਂਟ ਹੋਊਗੀ ਮੇਕਰਸ ਦੀ, ਅਮਰ ਵੀਰਾ ਆ, ਉਹਨਾਂ ਨੇ ਜੋ ਸੋਚਿਆ ਸੀ ਡਿਜ਼ਾਇਨ ਲੁੱਕ, ਉਹ ਸਾਰਾ ਉਹਨਾਂ ਦੇ ਅਕੋਰਡਿੰਗ ਡਿਜ਼ਾਇਨ ਹੋਈ ਆ। ਉਹਨਾਂ ਨੇ ਇਹ ਕਿਹਾ ਸੀ ਵੀ ਟੋਟਲੀ ਛਿੰਦੇ ਤੋਂ ਡਿਫਰੈਂਟ ਹੋਣਾ ਚਾਹੀਦਾ, ਛਿੰਦੇ ਤੋਂ ਡਿਫਰੈਂਟ ਲੱਗਣਾ ਚਾਹੀਦਾ। ਸੋ ਸਾਨੂੰ ਸੀ ਕਿ ਥੋੜ੍ਹੀ ਜਿਹੀ ਸਟਾਈਲਾਈਜ਼ ਲੁੱਕ ਹੋਏ, ਥੋੜ੍ਹਾ ਜਿਹਾ ਲਾਈਕ ਉਹ ਕਰੈਕਟਰ ਆ ਪੂਰੀ ਫਿਲਮ ਦੇ ਵਿੱਚ, ਉਹ ਦੂਜੇ ਕਿਰਦਾਰਾਂ ਤੋਂ ਉਹ ਥੋੜ੍ਹਾ ਸਟਾਈਲਾਈਜ਼ ਆ, ਥੋੜ੍ਹਾ ਉਹ ਡਿਫਰੈਂਟ ਆ। ਤਾਂ ਉਹ ਚੀਜ਼ ਸਾਰੀ ਪਹਿਲਾਂ ਡਿਜ਼ਾਇਨ ਹੋਈ ਸੀ। ਔਰ ਮੈਨੂੰ ਕਦੇ ਵੀ ਮੈਨੂੰ ਵਾਲ ਕਟਵਾਉਣੇ ਆ, ਵਾਲ ਰੱਖਣੇ ਆ, ਫਿਲਮ ਮੇਕਿੰਗ 'ਚ ਮੈਂ ਨਹੀਂ ਸੋਚਦਾ ਜੀ।
ਈਵਨ ਜੋ ਅਸੀਂ ਅ, ਜਿਵੇਂ ਅੱਜ ਤੁਹਾਡੀ ਲੁੱਕ ਰਿਵੀਲ ਹੋਈ ਹੈ, ਬਹੁਤ ਡਿਫਰੈਂਟ ਲੁੱਕ ਹੈ। ਮੈਨੂੰ ਨਹੀਂ ਲੱਗਦਾ ਹਾਲੇ ਤੱਕ ਆਪਣੇ ਪੰਜਾਬੀ ਸਿਨੇਮਾ ਦੇ ਵਿੱਚ ਇੱਦਾਂ ਦੀ ਲੁੱਕ ਕਿਸੇ ਦੀ ਰਿਵੀਲ ਹੋਈ ਹੈ, ਨਹੀਂ, ਬਿਲਕੁਲ ਵੀ ਨਹੀਂ।
ਇੱਦਾਂ ਦੀ ਲੁੱਕ ਨਹੀਂ।
ਐਂਡ ਮੈਂ ਈਵਨ ਤੁਹਾਡੀ ਹੈਲਥ ਵਿੱਚ ਵੀ ਕਾਫੀ ਡਿਫਰੈਂਸ ਦਿਖ ਰਿਹਾ ਹੈ, ਸੋ ਉਹਦੇ ਲਈ ਵੀ ਕੁਝ ਕੰਮ ਕੀਤਾ, ਕੁਝ weight gain ਹੈ, ਕੁਝ ਇੱਦਾਂ?
ਜੀ ਜੀ। ਨਹੀਂ ਨਹੀਂ, ਹਾਂ, ਵੇਟ ਥੋੜ੍ਹਾ ਜਿਹਾ ਉਹ ਕਰਨਾ ਸੀ ਉਸ ਚੀਜ਼ ਨੂੰ, ਕਿਉਂਕਿ ਮੈਨੂੰ ਐ ਸੀ ਵੀ ਥੋੜ੍ਹਾ ਜਿਹਾ ਡਿਫਰੈਂਟ ਲੱਗੇ ਹੈ ਨਾ। ਵੀ ਮੇਰੀ ਕੋਸ਼ਿਸ਼ ਜਿਹੜੀ ਮੇਨ ਇਹ ਹੈਗੀ ਸੀ, ਉਹ ਇਹ ਸੀ ਕਿ ਪਹਿਚਾਣ ਨਾ ਆਏ ਬਸ, ਵੀ ਕਿਸੇ ਨੂੰ ਇਹ ਨਾ ਲੱਗੇ ਕਿ ਇਹ ਛਿੰਦਾ, ਵੀ ਹੋ ਸਕੇ ਕਿਸੇ ਨੂੰ ਲੱਗੇ ਕਿ ਦੋ ਐਕਟਰਸ ਨੇ ਪਰਫੋਰਮ ਕੀਤਾ। ਅਗਰ ਮੈਂ ਹੁਣ ਸੋਸ਼ਲ ਨੈਟਵਰਕ 'ਤੇ ਮੰਨ ਲਓ ਛਿੰਦੇ ਅਤੇ ਕੀਪੇ ਦੀ ਲੁੱਕ ਨੂੰ ਜੇ ਪਾਊਂਗਾ ਤਾਂ ਉਹ ਕਹਿਣਗੇ ਇਹ ਡਿਫਰੈਂਟ ਐਕਟਰ ਹੈ, ਇਹ ਡਿਫਰੈਂਟ ਐਕਟਰ। ਤਾਂ ਉਹਦੇ ਲਈ ਮੈਨੂੰ ਐਂ ਲੱਗਦਾ ਕਿ ਥੋੜ੍ਹਾ ਬਹੁਤ ਤਾਂ ਤੁਸੀਂ ਚੀਜ਼ਾਂ 'ਚ ਹੇਰ ਫੇਰ ਕਰਨਾ ਪੈਂਦਾ, ਵੇਟ 'ਚ ਹੇਰ ਫੇਰ ਕਰਨਾ ਪੈਂਦਾ ਤੁਹਾਨੂੰ। ਜਦੋਂ ਤੁਸੀਂ ਮੰਨ ਲਓ ਮੈਂ ਕਦੇ ਕਲੀਨ ਸ਼ੇਵ, ਕਦੇ ਸ਼ੇਵ ਨਹੀਂ ਕਰਾਈ ਹੈ ਨਾ, ਤਾਂ ਮੈਂ ਬੀਅਰਡ ਰੱਖਦਾ ਹਮੇਸ਼ਾ, ਤਾਂ ਜਦੋਂ ਤੁਸੀਂ ਬੀਅਰਡ ਕੱਢ ਦਿਓਗੇ ਤਾਂ ਇੱਕ ਨੈਚੁਰਲੀ ਡਿਫਰੈਂਸ ਆ ਜਾਊਗਾ। ਤਾਂ ਉਹ ਚੀਜ਼ ਦਾ ਪ ਵੀਰੇ ਨੇ ਪਹਿਲਾਂ ਹੀ ਕਿਹਾ ਹੋਇਆ ਸੀ ਵੀ ਆਪਾਂ ਸ਼ੇਵ ਕਰਾਂਗੇ, ਕਿਉਂਕਿ ਉਹਦੇ ਨਾਲ ਉਹ ਲੁੱਕ ਚੇਂਜ ਆਊਗੀ। ਹੂੰ।
ਸੋ ਤੁਸੀਂ ਇਹ ਚੀਜ਼ ਮੰਨਦੇ ਹੋ ਕਿ ਅ, ਜਿੱਦਾਂ ਨਾ ਇੱਕ ਕ੍ਰਿਮੀਨਲ ਮਾਈਂਡਡ ਜਿਹੜਾ ਬੰਦਾ ਹੁੰਦਾ ਹੈ ਨਾ, ਅ, ਆਪਾਂ ਇੱਕ ਨਾ ਕ੍ਰਿਮੀਨਲ ਆਪਾਂ ਕਹਿੰਦੇ ਹਾਂ ਕਿ ਕਿਸੇ ਵਜ੍ਹਾ ਨਾਲ ਬੰਦਾ ਹੈ, ਇੱਕ ਇਮੋਸ਼ਨ ਵੀ ਸਾਈਡ ਹੁੰਦਾ ਉਹਦਾ।
ਜੀ
ਅਗਰ ਆਪਾਂ ਬੜੀਆਂ ਸਟੋਰੀਆਂ ਵੀ ਸੁਣੀਏ, ਤੁਸ ਤੁਹਾਡਾ ਕੀ ਬਿਲੀਵ ਹੁੰਦਾ ਕਿ ਬੰਦਾ ਕ੍ਰਿਮੀਨਲ ਕਿਉਂ ਬਣਦਾ ਹੈ?
ਜੀ ਜੀ।
Because obviously film ਦੇ ਵਿੱਚ ਬੜਾ ਚੀਜ਼ਾਂ ਦਿਖਾਈਆਂ ਗਈਆਂ।
ਦੇਖੋ, ਮੈਂ ਪਤਾ ਨਹੀਂ ਡਿਫਰੈਂਟ ਸੋਚਦਾ ਇਸ ਚੀਜ਼ ਲਈ। ਮੈਨੂੰ ਇਹ ਲੱਗਦਾ ਕਿ ਦੁਨੀਆ ਦਾ ਹਰ ਬੰਦਾ, ਹਰ ਬੰਦੇ ਦੇ ਅੰਦਰ ਕ੍ਰਿਮੀਨਲ ਹੈ ਮਾਈਂਡ ਹਰ ਬੰਦਾ, ਕਿਉਂਕਿ ਸ਼ੈਤਾਨ ਵੀ ਤੁਹਾਡੇ ਦਿਮਾਗ 'ਚ ਆ, ਦੇਵਤਾ ਵੀ ਤੁਹਾਡੇ ਦਿਮਾਗ 'ਚ ਆ। ਔਰ ਕ੍ਰਿਮੀਨਲ ਕਿਸੇ ਨੂੰ ਬਣਾਉਣਾ ਉਹ ਸਾਡਾ ਐਂਗਲ ਹੋ ਸਕਦਾ, ਉਹਦੀ ਲਾਈਫ ਦਾ ਉਹ ਐਂਗਲ ਕੀ ਹੋ ਸਕਦਾ, ਉਹਦੀ ਕੀ ਸਿਚੁਏਸ਼ਨ ਹੋ ਸਕਦੀ ਆ, ਉਹ ਉਹ ਉਹਨੂੰ ਸ਼ਾਇਦ ਨਾ ਲੱਗਦਾ ਹੋਵੇ। ਚੋਰ ਵੀ ਚੋਰੀ ਕਰਨ ਜਾਂਦੇ ਹੋਏ ਹੋ ਸਕਦਾ ਰੱਬ ਦਾ ਨਾਮ ਲੈਂਦਾ ਹੋਵੇ, ਉਹਦਾ ਐਂਗਲ ਆ। ਕਿਸੇ ਨੂੰ ਆਪਾਂ ਕਿਸੇ ਕੈਟਾਗਰੀ 'ਚ, ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਇੱਕ ਬੰਦਾ ਸੇਮ ਟਾਈਮ 'ਤੇ ਕਿਸੇ ਲਈ ਹੀਰੋ ਹੁੰਦਾ, ਕਿਸੇ ਲਈ ਵਿਲਨ ਹੁੰਦਾ। ਤਾਂ ਆਪਾਂ ਹਮੇਸ਼ਾ ਇੱਕ ਡਿਸਾਈਡ ਕਰ ਦਿੰਦੇ ਹਾਂ ਕਿ ਇਹ ਕ੍ਰਿਮੀਨਲ ਆ, ਇਹ ਆ ਆ ਉਹ ਅਸੀਂ ਥੋੜ੍ਹੇ ਬਹੁਤ ਜਿਹੜੇ ਤੱਥ ਹੁੰਦੇ ਆ ਉਹਦੇ ਆਧਾਰ 'ਤੇ ਕਹਿ ਦਿੰਦੇ ਹਾਂ। ਤਾਂ ਮੈਨੂੰ ਲੱਗਦਾ ਕਿ ਹਰ ਬੰਦੇ ਦਾ ਇੱਕ ਐਂਗਲ ਹੁੰਦਾ, ਆਪਾਂ ਉਹਨੂੰ ਨਾਮ ਦੇ ਦਿੱਤੇ ਗਏ ਆ ਵੀ ਆਹ ਕ੍ਰਿਮੀਨਲ ਹੁੰਦਾ। ਹਰ ਕੋਈ ਬੰਦਾ ਜਦੋਂ ਕੋਈ ਹਥਿਆਰ ਚੱਕਦਾ ਤਾਂ ਉਹ ਇੱਕ ਪੁਆਇੰਟ ਤਾਂ ਹੁੰਦਾ ਹੀ ਆ ਜਿੱਥੇ ਆ ਕੇ ਉਹਨੇ ਉਹ ਫੈਸਲਾ ਲਿਆ, ਤਾਂ ਉਹਦੀ ਸਮਝ ਆ, ਹਰ ਬੰਦੇ ਦੀ ਆਪਦੀ ਸਮਝ ਹੁੰਦੀ ਜੀ।
ਇਹ ਤਾਂ ਰਿਹਾ ਤੁਹਾਡਾ ਪੁਆਇੰਟ ਆਫ View। Jaggi ਜੀ, ਮੈਂ ਤੁਹਾਡਾ ਪੁਆਇੰਟ ਆਫ View ਚਾਹਾਂਗੀ। ਤੁਹਾਡੀ ਜਿਵੇਂ ਲੁੱਕ ਗੈਂਗਸਟਰ ਵਾਲੀ ਲੱਗ ਰਹੀ ਹੈ ਹੁਣ, ਜਿਵੇਂ ਤੁਸੀਂ ਕਹਿ ਰਹੇ ਹੋ ਮੈਂ ਫੁੱਲ ਉਵੇਂ ਲੁੱਕ ਵਿੱਚ ਆਇਆ, ਸੋ ਤੁਹਾਡਾ ਕੀ ਮੰਨਣਾ ਹੈ? Because ਆਪਾਂ ਬੜੀ ਨਾ ਜਲਦੀ ਜੱਜਮੈਂਟ ਪਾਸ ਕਰ ਦਿੰਦੇ ਹਾਂ ਕਿ ਅਗਰ ਕਿਸੇ ਨੇ ਹਥਿਆਰ ਰੱਖਿਆ ਹੋਇਆ ਹੈ ਜਾਂ ਇੱਦਾਂ, ਇਹ ਇੱਦਾਂ ਹੋਊਗਾ, ਇਹ ਇੱਦਾਂ ਹੋਊਗਾ, ਉਸ ਜੱਜਮੈਂਟ ਨੂੰ ਲੈ ਕੇ, because ਇੱਕ ਨਾ ਸੈਲਫ ਡਿਫੈਂਸ ਦਾ ਵੀ ਨਾਮ ਦਿੱਤਾ ਜਾਂਦਾ ਕਈ ਵਾਰ ਉਸ ਚੀਜ਼ ਨੂੰ, ਤਾਂ ਤੁਹਾਡੀ ਕੀ ਸੋਚ ਹੈ ਇਸ ਚੀਜ਼ ਨੂੰ ਲੈ ਕੇ?
ਅਮ ਦੇਖੋ ਜੀ, ਮੈਂ ਇੰਨਾ ਜੱਜਮੈਂਟਲ, ਮੈਂ ਉਹੀ ਪਹਿਲਾਂ ਕਹਿੰਦਾ ਹੁੰਦਾ ਵੀ ਜੱਜਮੈਂਟਲ ਬਣਨਾ ਨਹੀਂ ਚਾਹੀਦਾ, ਠੀਕ ਆ। ਉਹ ਤਾਂ ਟੌਪਿਕ ਜੇ ਆਪਾਂ ਕਹੀਏ ਵੀ ਹੁਣ ਆਪਾਂ ਆਹ ਵਿਸ਼ੇ 'ਤੇ ਵੀ ਗੱਲ ਕਰਦੇ ਹਾਂ, ਹੁਣ ਹਰ ਇੱਕ ਦਾ ਕੋਈ ਆਪਦੀ ਪਰਸਨਲ ਲਾਈਫ 'ਚ ਕੋਈ ਇਸ਼ੂ ਚੱਲਦਾ, ਕਿਸੇ 'ਚ ਨਹੀਂ ਚੱਲਦਾ, ਕੋਈ ਸੈਲਫ ਡਿਫੈਂਸ ਹੈ, ਕੋਈ ਕ੍ਰਿਮੀਨਲ ਆ। I mean, there is a purpose. ਸਜ਼ਾ ਕਿਹਨੂੰ ਮਿਲਦੀ ਹੈ? ਕ੍ਰਿਮੀਨਲ ਨੂੰ ਮਿਲਦੀ ਹੈ, ਹਨਾ, ਵੀ it's give and take. But ਇਹਦਾ ਇਹਦੇ ਵਿੱਚ ਮੇਰਾ ਕੋਈ ਪਰਸਨਲ ਇੱਦਾਂ ਓਪੀਨੀਅਨ ਨਹੀਂ ਹੈਗਾ ਵੀ ਮੈਂ ਕੋਈ ਤੁਹਾਨੂੰ ਜ਼ਿਆਦਾ ਚਾਨਣਾ ਪਾ ਦੇਵਾਂ, ਹਨਾ। ਹਾਂਜੀ।
ਸੋ ਧੀਰਜ, ਤੁਹਾਨੂੰ ਇਸ ਪ੍ਰੋਜੈਕਟ ਦਾ ਕਿੰਨਾ ਕੁ ਵੇਟ ਸੀ? Because ਕਾਫੀ ਲੰਬਾ ਸਮਾਂ ਇੱਕ ਵਿਊਅਰਸ ਨੇ ਨਾ ਇੱਕ ਜਿਵੇਂ ਹੁੰਦੀ ਨਾ ਚਾਹ ਹੁੰਦੀ ਕਿ ਨਹੀਂ ਕਦੋਂ ਆਏਗੀ, ਕਦੋਂ ਆਏਗੀ, ਤੇ ਹੁਣ ਇੱਕ ਜਿਹੜਾ ਸਸਪੈਂਸ ਗਿੱਪੀ ਭਾਜੀ ਹੌਲੀ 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 ਰਿਵੀਲ ਕਰ ਰਹੇ ਹੈ, ਸੋ ਕਿੰਨਾ ਕੁ ਵੇਟ ਸੀ ਤੁਹਾਨੂੰ ਪਰਸਨਲੀ?
ਜੀ। ਨਹੀਂ ਨਹੀਂ ਬਹੁਤ ਵੇਟ ਸੀ ਕਿਉਂਕਿ ਅਸੀਂ ਸ਼ੂਟ ਕਰ ਚੁੱਕੇ ਸੀ, ਤਾਂ ਉਹ ਬਹੁਤ ਐਕਸਾਈਟਮੈਂਟ ਸੀ ਕਿ ਲੁੱਕ ਰਿਵੀਲ ਹੋਏ ਜਲਦੀ, ਵੀ ਲੁੱਕ ਜੋ ਰੱਖੀ ਆ, ਜੋ ਫਿਲਮ ਦਾ ਇੱਕ ਮਾਹੌਲ ਹੈਗਾ। ਪਹਿਲਾਂ ਡੇਟ ਹੋਰ ਸੀ ਅਠਾਰਾਂ ਨਵੰਬਰ, ਫਿਰ ਚੌਵੀ ਹੋਈ, ਫਿਰ ਉਹ ਚੇਂਜ ਹੁੰਦੀ, ਤਾਂ ਉਹ ਕਈ ਵਾਰੀ ਆਡੀਅੰਸ ਵੀ ਤੁਹਾਨੂੰ ਮੈਸੇਜ ਕਰਦੀ ਆ, ਉਹ ਥੋੜ੍ਹੇ ਅਪਸੈਟ ਵੀ ਹੁੰਦੀ ਆ ਆਡੀਅੰਸ, ਗੁੱਸਾ ਵੀ ਹੁੰਦੀ ਆ। ਫਿਰ ਦੋ ਫੈਬ ਕਰਤੀ, ਉਹ ਵੇਟ ਜਿਹਾ ਹੁੰਦਾ ਸੀ ਕਿ ਜਲਦੀ ਦੋ ਫੈਬ ਆਏ, ਉਹ ਆਡੀਅੰਸ ਤੱਕ ਪਹੁੰਚੇ, ਆਡੀਅੰਸ ਉਸ ਚੀਜ਼ ਨੂੰ ਦੇਖੇ, ਉਸ ਤੋਂ ਬਾਅਦ ਉਹਨਾਂ ਦੀ ਇੱਕ ਜੱਜਮੈਂਟ ਹੁੰਦੀ ਆ, ਐਪਰੀਸ਼ੀਏਸ਼ਨ ਮਿਲਦੀ ਆ, ਤਾਂ ਉਹ ਚੀਜ਼ ਦਾ ਬਹੁਤ ਵੇਟ ਹੈਗਾ ਸੀ। ਔਰ ਵਾਰਨਿੰਗ ਵੈਸੇ ਵੀ ਫਿਲਮ ਨਹੀਂ ਹੈਗੀ ਮੇਰੇ ਲਈ, ਮੇਰੇ ਲਈ ਇੱਕ ਇਮੋਸ਼ਨਸ ਆ। ਵਾਰਨਿੰਗ ਮੇਰੇ ਨਾਲ ਬਹੁਤ ਕੁਛ ਲੈ ਕੇ ਆਈ। ਵਾਰਨਿੰਗ ਵਨ ਵੀ ਮੇਰੀ ਲਾਈਫ ਦੇ ਵਿੱਚ ਮੈਨੂੰ ਇੱਕ ਸਪੇਸ 'ਚ ਲੈ ਕੇ ਗਈ ਔਰ ਬਹੁਤ ਐਪਰੀਸ਼ੀਏਸ਼ਨ ਮਿਲੀ ਵਾਰਨਿੰਗ ਕਰਕੇ, ਤਾਂ ਮੇਰੇ ਲਈ ਬਹੁਤ ਖਾਸ ਆ।
ਸੋ Dheeraj, being an actor, ਤੁਸੀਂ ਕੀ ਮੰਨਦੇ ਹੋ ਕਿ ਵਿਊਅਰਸ ਨੂੰ ਜੋੜਨ ਰੱਖਣ ਲਈ ਨਾ, ਜੈਸੇ ਜਿਵੇਂ ਆਪਾਂ ਸੋਸ਼ਲ ਮੀਡੀਆ ਚਲਾਉਂਦੇ ਹਾਂ ਨਾ, ਪੋਸਟ ਪਾਤੀ, ਇਹ ਚੀਜ਼ਾਂ ਰੀਲਸ ਪਾਤੀਆਂ ਕਿ ਹਾਂ ਉਹ ਜੁੜੇ ਰਹੀਏ ਆਪਾਂ ਵਿਊਅਰਸ ਦੇ ਨਾਲ, ਬਟ ਤੁਹਾਡੀ ਕੰਸਿਸਟੈਂਸੀ ਕੀ ਹੁੰਦੀ ਹੈ ਕਿ ਮੈਂ ਇਹ ਆਪਣੇ ਵਿਊਅਰਸ ਨੂੰ ਦੇਣਾ ਜਿਹਦੇ ਨਾਲ ਉਹ ਮੇਰੇ ਨਾਲ ਕਨੈਕਟਡ ਰਹਿਣ?
ਨਹੀਂ, ਮੈਂ ਹਮੇਸ਼ਾ ਇਹ ਸੋਚਦਾ ਕਿ ਕੰਮ ਕਰੋ। ਸੋਸ਼ਲ ਨੈਟਵਰਕ ਬਾਰੇ ਮੇਰਾ ਜਿਹੜਾ ਥੋਟ ਉਹ ਹੈਗਾ, ਆਪਾਂ ਕਹਿ ਦਿੰਦੇ ਹਾਂ ਕਿ ਮੇਰਾ ਸੋਸ਼ਲ ਨੈਟਵਰਕ, ਮੈਂ ਕਹਿੰਦਾ ਕਿ ਆਪਣਾ ਸੋਸ਼ਲ ਨੈਟਵਰਕ ਨਹੀਂ ਹੈਗਾ। ਤੁਸੀਂ ਤੁਹਾਨੂੰ ਐਗਜ਼ਾਮਪਲ ਦਿੰਦਾ ਮੈਂ, ਟਿਕਟੋਕ। ਟਿਕਟੋਕ ਰਾਤੋਂ ਰਾਤ ਬੰਦ ਹੋ ਗਈ।
ਕੱਲ੍ਹ ਨੂੰ ਰਾਤੋਂ ਰਾਤ ਇੰਸਟਾ ਬੰਦ ਹੋ ਜੇ, Facebook ਬੰਦ ਹੋ ਜੇ, ਤੁਹਾਡੀ ਜਿਹੜੀ I D ਆ ਨਾ, ਤੁਹਾਡੇ ਕੰਮ ਦੀ I D, ਉਹ ਬਹੁਤ ਇੰਪੋਰਟੈਂਟ ਆ। ਤੁਸੀਂ ਕੰਮ ਕਰੋ, ਆਡੀਅੰਸ ਨੂੰ ਤੁਸੀਂ ਜੇ ਆਪਦੀ ਆਦਤ ਪਾਉਣੀ ਆ, ਕੰਮ ਨਾਲ ਪਾਓ, ਸੋਸ਼ਲ ਨੈਟਵਰਕ ਨਾਲ ਨਾ ਪਾਓ। ਮੈਂ ਕਹਿੰਦਾ ਸੋਸ਼ਲ ਨੈਟਵਰਕ ਤੋਂ ਕਦੇ ਵੀ ਬੰਦੇ ਨੂੰ ਜੱਜ ਨਹੀਂ ਕਰਨਾ ਚਾਹੀਦਾ, ਉਹਦਾ ਕੰਮ ਦੇਖੋ ਤੁਸੀਂ, ਤੁਹਾਡੀ I D, ਤੁਹਾਡਾ ਫੇਸ, ਤੁਹਾਡਾ ਕੰਮ ਹੋਣਾ ਚਾਹੀਦਾ। ਮੈਂ ਕਹਿੰਦਾ ਸੋਸ਼ਲ ਨੈਟਵਰਕ ਕੱਲ੍ਹ ਨੂੰ ਸਾਰਾ ਬੰਦ ਕਰ ਦੇਣ, ਮੈਨੂੰ ਕੋਈ ਟੈਨਸ਼ਨ ਨਹੀਂ, ਕਿਉਂਕਿ ਮੈਂ ਮੰਨਦਾ ਕਿ ਮੈਂ ਆਪਦੀ ਮਿਹਨਤ ਨਾਲ ਮੈਂ ਕੁਛ ਕਿਰਦਾਰ ਇਹੋ ਜਿਹੇ ਘੜੇ ਆ ਜਾਂ ਮੈਂ ਲੋਕਾਂ ਸਾਹਮਣੇ ਪੇਸ਼ ਕੀਤਾ, ਉਹਨਾਂ ਨੇ ਐਪਰੀਸ਼ੀਏਟ ਕੀਤਾ, ਉਹਨਾਂ ਨੂੰ ਯਾਦ ਹੈਗੇ ਆ, ਉਹ ਭੁੱਲਣਗੇ ਨਹੀਂ ਕਿ ਹਾਂ ਇਹ ਬੰਦੇ ਨੇ ਛਿੰਦਾ ਕੀਤਾ ਸੀ ਜਾਂ ਇਹ ਬੰਦੇ ਨੇ ਕੀਪਾ ਕੀਤਾ ਸੀ। ਤਾਂ ਮੇਰੇ ਲਈ ਕੰਮ ਬਹੁਤ ਇੰਪੋਰਟੈਂਟ ਹੈ।
ਇਹ ਕੰਪਲੀਮੈਂਟ ਮੈਂ ਵੀ ਤੁਹਾਨੂੰ ਦੇਣਾ ਚਾਹੂੰਗੀ, because ਤੁਸੀਂ ਜਿੰਨੇ ਵੀ ਕੈਰੈਕਟਰਸ ਦਿੱਤੇ, ਮੈਂ ਵਾਰਨਿੰਗ ਦੀ ਨਹੀਂ, ਵਾਰਨਿੰਗ ਤੋਂ ਹਟ ਕੇ ਵੀ ਤੁਸੀਂ ਹਮੇਸ਼ਾ ਇੱਕ ਇੱਦਾਂ ਦਾ ਇੰਪੈਕਟ ਪਾਇਆ ਕਿ ਸ਼ਾਇਦ ਨਾ ਕਈ ਵਾਰ ਇੱਦਾਂ ਹੁੰਦਾ ਵਿਊਅਰਸ ਨਾ ਨਾਮ ਆਪਣੇ ਰੀਅਲ ਨੇਮ ਤੋਂ ਨਹੀਂ ਜਾਣਦੇ, ਬਟ ਜਦੋਂ ਬਾਈ ਫੇਸ ਦੇਖਦੇ ਨਾ ਕਿ ਹਾਂ ਯਾਰ, ਯੈਸ, ਇਸ ਬੰਦੇ ਨੇ ਆਹ ਰੋਲ ਕੀਤਾ, ਤਾਂ ਉਹ ਇੱਕ ਤੁਹਾਡੇ ਲਈ ਬੜਾ ਪਲੱਸ ਪੁਆਇੰਟ ਹੈ ਕਿ ਲੋਕੀ ਤੁਹਾਨੂੰ ਜਿੱਦਾਂ ਤੁਸੀਂ ਕਰੈਕਟਰਸ ਕੀਤੇ ਉਸ ਨਾਲ ਤੁਹਾਨੂੰ ਜਾਣਦੇ ਆ।
ਜੀ ਜੀ ਹਾਂ, ਨਹੀਂ, ਕਰੈਕਟਰਸ ਤੋਂ ਹੀ ਹਮੇਸ਼ਾ ਪ੍ਰੀਤ ਕਹਿ ਦਿੰਦੇ ਆ ਕਈ ਵਾਰੀ, ਛਿੰਦਾ ਕਹਿ ਦਿੰਦੇ ਹਾਂ।
ਜੀ
ਬਸ ਕੰਮ ਨਾਲ ਮੈਨੂੰ ਐਂ ਲੱਗਦਾ ਕੰਮ ਕਰੋ, ਕੰਮ ਨਾਲ, ਔਰ ਆਡੀਅੰਸ ਨੂੰ ਵੀ ਐਕਟਰ ਨੂੰ ਕੰਮ ਨਾਲ ਹੀ ਜੱਜ ਕਰਨਾ ਚਾਹੀਦਾ। ਹੋਰ ਮੈਨੂੰ ਲੱਗਦਾ ਚੀਜ਼ਾਂ ਵੱਲ ਨਹੀਂ ਧਿਆਨ ਦੇਣਾ ਚਾਹੀਦਾ ਕਿ ਕੋਈ ਪਰਸਨਲ ਕਿਵੇਂ ਹੈਗਾ, ਕਿਵੇਂ ਨਹੀਂ ਹੈਗਾ।
ਸੋ ਜੱਗੀ ਜੀ, ਆਪਣੇ ਨਾ ਸਿਨੇਮਾ ਦੇ ਵਿੱਚ ਜਿਵੇਂ ਆਪਾਂ bollywood ਦੀ ਮੈਂ ਗੱਲ ਕਰਾਂ, pollywood ਦੀ ਮੈਂ ਗੱਲ ਕਰਾਂ, ਤਾਂ ਜਿਵੇਂ ਸਾਈਡ ਰੋਲਸ ਜਾਂ ਕਹਿ ਲਓ ਨਾ ਸ਼ੋਰਟ ਰੋਲਸ ਜਿਨ੍ਹਾਂ ਦੇ ਹੁੰਦੇ ਆ ਨਾ, ਉਹ ਕਈ ਵਾਰ ਲੀਡ ਨਾਲੋਂ ਵੀ ਵੱਡੇ ਇੰਪੈਕਟ ਪਾ ਦਿੰਦੇ ਆ।
ਜੀ
ਜੀ, ਤੁਹਾਡਾ ਕੀ ਮੰਨਣਾ ਇਹ ਚੀਜ਼, ਮਤਲਬ ਤੁਹਾਡੀ ਕੀ ਸੋਚ ਹੈ ਇਹਨੂੰ ਲੈ ਕੇ?
ਹਾਂਜੀ, ਮੈਂ ਟੋਟਲੀ ਐਗਰੀ ਕਰਦਾ। ਮੈਂ ਓਨੈਸਟਲੀ ਜਦੋਂ ਵੀ ਮੈਨੂੰ ਲੱਗਦਾ, ਮੈਂ ਪਰਸਨਲੀ ਗੱਲ ਕਰਦਾ, ਜਦੋਂ ਮੈਨੂੰ ਕੋਈ ਫਿਲਮ ਆਫਰ ਹੁੰਦੀ ਹੈ, ਪਹਿਲਾਂ ਤਾਂ ਚਲੋ ਫਿਲਮ ਕੌਣ ਬਣਾ ਰਿਹਾ, ਕੀ ਕਰ ਰਿਹਾ ਵਾ, ਉਹਦੀ ਬੈਕਬੋਨ ਕੌਣ ਨੇ, ਕਿੰਨਾ ਸੀਰੀਅਸ ਨੇ, ਹਨਾ। ਤੇ ਚਲੋ ਮੇਰੇ ਤਾਂ ਹਮੇਸ਼ਾ ਬੈਕਬੋਨ ਇੱਧਰ ਉਸਤਾਦ ਹੀ ਰਹੇ ਨੇ, ਸੋ ਸੋ ਇੱਧਰ ਕੋਈ ਕੁਆਲਿਟੀ ਦੀ ਹਮੇਸ਼ਾ ਕੋਈ ਟੈਨਸ਼ਨ ਨਹੀਂ ਰਹਿੰਦੀ। ਬਟ ਜੇ ਉਹਨਾਂ ਨੇ ਕਹਿਤਾ ਵੀ ਵਾ- ਜਿਵੇਂ ਹੁਣ ਵਾਰਨਿੰਗ ਲਈ ਕਾਲ ਕੀਤੀ ਬਾਈ ਨੇ, ਕਹਿੰਦੇ ਵੀ ਵਾਰਨਿੰਗ 'ਚ ਕਰਨਾ, ਜਦੋਂ ਉਹਨਾਂ ਨੇ ਇਹ ਕਰਤਾ, ਮੈਨੂੰ ਪਤਾ ਵੀ ਉਹਨਾਂ ਨੇ ਕੋਈ ਚੰਗਾ ਹੀ ਸੋਚਿਆ ਹੋਣਾ, ਠੀਕ ਹੈ, ਭਲਾ ਨਹੀਂ ਛੋਟਾ ਰੋਲ ਹੋਵੇ, ਗੂੰਗੇ ਦਾ ਰੋਲ ਹੋਵੇ, ਨਾ ਬੋਲਣਾ, ਹਨਾ, whatever it is. So quality, ਮੈਂ ਤੁਹਾਨੂੰ ਕਹਿ ਰਿਹਾ ਕੁਆਲਿਟੀ ਕੁਆਂਟੀਟੀ, ਉਹਦੇ ਵਿੱਚ ਡਿਫਰੈਂਸ ਹੈ। ਹਾਂ, ਕਦੇ ਕਦੇ ਪੂਰੀ ਫਿਲਮ 'ਚ ਕੰਮ ਕੀਤਾ ਵਾ।
ਮੈਂ ਯਾਰ ਮੇਰਾ ਤਿਤਲੀਆਂ ਵਰਗਾ ਚ ਮੈਂ ਨਿੱਕਾ ਜਿਹਾ ਕਰੈਕਟਰ ਕੀਤਾ, ਮੈਨੂੰ ਬੜਾ ਵਧੀਆ ਲੱਗਿਆ, ਹਰਿਆਣਵੀ ਕਰੈਕਟਰ ਸੀ, ਵੀਰਾ ਕਹਿੰਦਾ ਇਹ ਕਰਨਾ, ਉਹ ਮੈਂ ਕੀਤਾ ਔਰ ਉਹ ਕਰੈਕਟਰ ਇੰਨਾ ਐਪਰੀਸ਼ੀਏਟ ਹੋਇਆ,
ਯਾ
ਯਾ
ਮੈਨੂੰ ਉਹ ਬਹੁਤ ਮੈਸੇਜ ਆਏ ਹਰਿਆਣਵੀ।
ਯਾ
ਮੈਂ
ਔਰ ਮੈਨੂੰ ਲੱਗਦਾ ਇੱਕ ਸੀਨ ਵੀ ਕਈ ਵਾਰੀ ਤੁਹਾਨੂੰ ਇੱਕ ਸੀਨ ਫਿਲਮ ਦਾ ਕਿੱਥੇ ਲੈ ਜਾਂਦਾ। ਤੁਸੀਂ ਇਹ ਦੇਖੋ, ਜਦੋਂ ਪਹਿਲਾ ਐਪੀਸੋਡ ਆਇਆ ਸੀ, ਹਨੀ ਦਾ ਕਰੈਕਟਰ ਸੀ ਪੰਮੇ ਦੇ ਚਮਚਾ ਮਾਰਨਾ, ਉਹ ਇੱਕ ਸੀਨ ਨੇ ਹਨੀ ਨੂੰ ਮਤਲਬ ਇੰਨਾ ਉਹ ਫੇਮਸ ਕਰਤਾ ਸੀ ਕਿ ਪੰਮੇ ਦੇ ਉਹ ਕਰੈਕਟਰ ਨੇ ਚਮਚਾ ਮਾਰਿਆ।
ਹੂੰ ਉਹ ਹਾਂ,
ਤਾਂ ਮੈਨੂੰ ਲੱਗਦਾ ਕਿ ਉਹ ਜਿਵੇਂ ਆਪਣਾ ਵਿਜੇ ਰਾਜ ਜੀ ਦਾ ਕਊਆ ਬਿਰਿਆਨੀ, ਹੁਣ ਉਹ ਫਿਲਮ 'ਤੇ ਉਹਨਾਂ ਦਾ ਇੱਕ ਕਰੈਕਟਰ ਲਈ ਯਾਦ ਰੱਖਿਆ ਜਾਂਦਾ, ਨਾ ਕਿ ਉਹਦੇ 'ਚ ਹੋਰ ਕੌਣ ਕੌਣ ਹੈਗੇ ਸੀ।
ਹੂੰ ਨਹੀਂ ਨਹੀਂ, ਯਾ,
ਸੋ ਇੰਪੈਕਟ ਬਹੁਤ ਜ਼ਰੂਰੀ ਹੈ ਮੈਨੂੰ ਲੱਗਦਾ।
ਇੰਪੈਕਟ ਜ਼ਿਆਦਾ ਜ਼ਰੂਰੀ ਹੈ। I mean, you know lot of times ਹੁਣ ਕੀ ਹੁੰਦਾ ਵੀ ਜ- ਜਿਹੜੇ ਨੋਨ ਫੇਸਿਸ ਹੈਗੇ ਨੇ, ਹਨਾ, ਉਹ ਕੰਟੀਨਿਊਸਲੀ you know ਲੰਮੀਆਂ ਫਿਲਮਾਂ 'ਚ ਡਿਊਰੇਸ਼ਨ 'ਚ ਕੰਮ ਕਰਦੇ ਨੇ, ਸਾਰੀ ਫਿਲਮ 'ਚ ਹੁੰਦੇ ਨੇ। ਐਂਡ then sometimes ਜਿਵੇਂ ਨਿਊ ਕਮਰਸ ਹੁੰਦੇ ਨੇ, ਜਦੋਂ ਮੈਂ ਵੀ ਆਇਆ ਵਾਂ, You know Mirza ਦੇ ਵਿੱਚ ਜਾਂ ਹੀਰੋ ਦੇ ਵਿੱਚ, ਹਨਾ, ਮੇਰੇ ਛੋਟੇ ਸੀਗੇ ਕਿਰਦਾਰ ਪਰ ਇੰਪੈਕਟ ਸੀ ਉਹਨਾਂ ਦਾ, you know so character ਦਾ ਔਰਾ ਵੱਡਾ ਹੋਣਾ ਚਾਹੀਦਾ ਪਰ ਡਿਊਰੇਸ਼ਨ ਛੋਟੀ ਹੋਵੇ, ਯਾ।
ਗਿੱਪੀ ਬਾਈ ਤੋਂ ਹਟ ਕੇ, ਜਿਵੇਂ ਤੁਸੀਂ ਕਹਿਣ ਲਈ ਤਾਂ ਕੋਈ ਟੈਨਸ਼ਨ ਨਹੀਂ ਹੁੰਦੀ ਕਿ ਮੈਂ ਫਿਲਮ ਚੂਜ਼ ਕਰ ਰਿਹਾ, ਇਹਨਾਂ ਤੋਂ ਹਟ ਕੇ ਤੁਸੀਂ ਕਿਸ ਟਾਈਪ ਦੇ ਲਾਈਕ ਪ੍ਰੋਜੈਕਟਸ ਪਸੰਦ ਕਰਦੇ ਹੋ ਕਿ ਹਾਂ, ਮੈਂ ਇੱਦਾਂ ਦੇ ਪ੍ਰੋਜੈਕਟਸ ਕਰਨੇ ਆ ਜਾਂ ਇਹ ਮੇਰਾ ਇੰਟਰਸਟ ਹੈ ਇਹਨਾਂ ਦੇ ਵਿੱਚ?
ਦੇਖੋ ਜੀ, ਮੈਂ ਪਹਿਲਾਂ ਇੱਕ ਸੂਬੇਦਾਰ ਜੋਗਿੰਦਰ ਸਿੰਘ ਕੀਤੀ, ਹੈ ਨਾ, ਆਰਮੀ 'ਤੇ ਫਿਲਮ ਸੀਗੀ, ਹੈ ਨਾ। ਉਹ I like, ਇੱਕ ਹੁੰਦਾ ਨਾ ਹਿਸਟਰੀ ਬਾਰੇ, ਹੈ ਨਾ, I like history, ਕਿਸੇ ਨੂੰ ਪਲੇ ਕਰਨਾ, not not any any anybody we individual ਕੌਣ ਆ, ਬਟ you know ਥੋੜ੍ਹਾ ਜਿਹਾ ਹੁੰਦਾ ਵਾ ਵੀ ਹਾਂ ਵੀ ਆਹ ਤੁਹਾਡਾ ਨਿਚ ਆ, ਆਹ ਤੁਹਾਡਾ ਕੰਫਰਟ ਲੈਵਲ ਆ। ਜੇ ਤੁਹਾਨੂੰ ਮੈਨੂੰ ਕਹੂੰਗਾ ਕਾਮੇਡੀ, ਉਹ 'ਤੇ ਮੈਨੂੰ ਥੋੜ੍ਹਾ ਜਿਹਾ ਹੋਰ ਵਰਕਾ ਕਰਨਾ ਪੈਣਾ ਵਾ, ਰਾਈਟ ਟਾਈਮਿੰਗ 'ਤੇ ਐਂਡ ਡਿਲੀਵਰੀ 'ਤੇ, you know. ਫਿਰ ਉੱਥੇ ਕੀ ਆ ਵੀ ਜਿਹੜੇ ਐਕਚੁਅਲ ਹੰਢੇ ਹੋਏ ਕਮੇਡੀਅਨ ਹੁੰਦੇ, ਫਿਰ ਤੁਹਾਡੇ ਪਟਾਕੇ ਪਾ ਦਿੰਦੇ ਨੇ। ਹਾਂ, so you gotta watch out ਕਿਹੜਾ ਕੰਟੈਂਟ ਤੁਸੀਂ ਪਿਕ ਕਰਨਾ, ਪਰ open to anything and everything, ਪਰ ਕੰਫਰਟ ਲੈਵਲ ਤੁਸੀਂ ਦੇਖਦੇ ਹੋ ਕਿਹੜੀ ਚੀਜ਼ ਸਿਨੇਮੇ 'ਚ ਜੱਚ ਰਹੀ ਆ, ਫਿਰ ਬੰਦਾ ਉਹਨੂੰ ਪਰਫੋਰਮ ਕਰਦਾ ਵਾ, ਯਾ।
ਸੋ ਧੀਰਜ, ਮੈਂ ਜਾਂਦੇ ਜਾਂਦੇ ਤੁਹਾਨੂੰ ਕਹਿਣਾ ਚਾਹੂੰਗੀ ਕਿ ਬੈਸਟ ਵਿਸ਼ਿਜ਼ ਫਿਲਮ ਦੇ ਲਈ। ਬਹੁਤ ਸਾਨੂੰ ਐਕਸਾਈਟਮੈਂਟ ਹੈ ਤੁਹਾਡਾ ਰੋਲ ਵੇਖਣ ਲਈ, because ਅੱਜ ਜੋ ਲੁੱਕ ਰਿਲੀਜ਼ ਹੋਈ ਹੈ ਉਹ ਬਹੁਤ ਜ਼ਿਆਦਾ ਹੀ ਬਾਕਮਾਲ ਹੈ। ਸੋ ਜਾਂਦੇ ਜਾਂਦੇ ਵਿਊਅਰਸ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹੂੰਗਾ ਕਿ ਦੋ ਫੈਬ ਨੂੰ ਫਿਲਮ ਆ ਰਹੀ ਆ, ਸਵੇਰੇ ਸੱਤ ਵਜੇ ਮਾਹੌਲ ਸ਼ੁਰੂ ਹੋ ਜਾਣਾ। ਪਹਿਲੀ ਵਾਰੀ ਪੰਜਾਬੀ ਸਿਨੇਮੇ ਸਵੇਰੇ ਸੱਤ ਵਜੇ ਸ਼ੋਅ ਸ਼ੁਰੂ ਹੋ ਰਿਹਾ। ਸੋ ਆਪਾਂ ਥੀਏਟਰ ਵਿਜ਼ਿਟ ਵੀ ਕਰਾਂਗੇ, ਤੁਹਾਨੂੰ ਸਾਰਿਆਂ ਨੂੰ ਮਿਲਾਂਗੇ, ਇੱਕ ਇੱਕ ਬੰਦੇ ਨੂੰ ਮਿਲ ਕੇ ਜਾਵਾਂਗੇ, ਸਾਰੀ ਟੀਮ। ਸੋ ਸਾਰੇ ਜਣੇ ਸਪੋਰਟ ਕਰਿਓ, ਜਿਵੇਂ ਤੁਸੀਂ ਵਾਰਨਿੰਗ ਵਨ ਨੂੰ ਪਿਆਰ ਦਿੱਤਾ, ਉਮੀਦ ਆ ਵਾਰਨਿੰਗ ਟੂ ਤੁਹਾਨੂੰ ਬਹੁਤ ਘੈਂਟ ਲੱਗੂਗੀ। Thank you.
Thank you Jaggi.
ਔਰ ਨੇਰੀਆਂ ਜਾਨ ਨੇਰੀਆਂ ਗਿੱਝਿਆ ਅੱਖੀਆਂ ਉਡੀਕਦੀਆਂ ਤੈਨੂੰ ਮੇਰੀਆਂ। ਸੋ ਜਿਹੜੀ ਉਡੀਕ ਆ ਨਾ, ਇਹ ਦੋ ਫਰਵਰੀ ਨੂੰ ਪੂਰੀ ਹੋਣੀ ਹੈ। ਸੋ ਦੋ ਫਰਵਰੀ ਨੂੰ ਮਿਲਦੇ ਸਾਰੇ ਜਣੇ।
ਇਹ ਫਿਲਮ ਵਾਲਾ ਐਕਸੈਂਟ ਸੀ, ਜਗਰਾਉਂ ਵਾਲਾ ਐਕਸੈਂਟ ਸੀ?
ਇਹ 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 ਫਿਲਮ ਇਹ ਫਿਲਮ ਵਾਲਾ ਸੀ, ਜਗਰਾਉਂ ਵਾਲਾ ਤਾਂ ਇਹ ਕਰੈਕਟਰ ਹੀ ਹੈ ਨਹੀਂ ਹਲੇ।
ਤੇ ਹੁਣ ਤੁਸੀਂ ਜਗਰਾਉਂ ਵਾਲੇ ਐਕਸੈਂਟ ਵਿੱਚ ਤੁਸੀਂ ਅਪੀਲ ਕਰ ਦਿਓ ਫਿਰ, ਇਹਦੇ ਵਿੱਚ ਵੀ ਦੋਨੇ ਪਾਸੇ ਕਰ ਦਿਓ।
ਉਹ ਨਹੀਂ ਨਹੀਂ, ਉਹ ਤਾਂ ਉਹ ਇੰਟਰਵਿਊ ਵਾਲਾ ਮਾਹੌਲ ਨਹੀਂਗਾ ਫਿਰ
ਚਲੋ ਜੀ, ਬਹੁਤ ਬਹੁਤ
ਫਿਰ ਬਾਅਦ 'ਚ ਤੁਸੀਂ ਆਪ ਹੀ ਐਡਿਟ ਕਰਦੇ ਫਿਰੋਗੇ।
ਚਲੋ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, best wishes, thank you so much. So ਇਹ ਸੀ ਮੇਰੇ ਨਾਲ ਸਟਾਰ ਕਾਸਟ। ਵਾਰਨਿੰਗ ਟੂ ਆ ਰਹੀ ਹੈ ਸੈਕਿੰਡ ਫੈਬ ਨੂੰ ਸਾਰੇ ਸਿਨੇਮਾ ਘਰਾਂ ਦੇ ਵਿੱਚ, ਤੁਸੀਂ ਵੀ ਜ਼ਰੂਰ ਜਾਇਓ ਐਂਡ ਫੈਮਿਲੀ ਮੂਵੀ ਹੈ। ਸੋ ਪਲੀਜ਼ ਉਦੋਂ ਤੱਕ ਦਿਓ ਇਜਾਜ਼ਤ ਤੇ ਦੇਖਦੇ ਰਹੋ ਡੇਲੀ ਪੋਸਟ ਪੰਜਾਬੀ। ਕੈਮਰਾ ਪਰਸਨ ਰਮੇਸ਼ ਦੇ ਨਾਲ ਮੈਂ ਜਸਵੀਰ ਕੌਰ।